ਅੱਧੀ ਦੁਨੀਆ ਤਾਂ ਵੈਸੇ ਦੋਝੀ ਸਮਝਦੀ ਹੈਗੀ ਹੈ, ਜਿਨ੍ਹਾਂ ਨੂੰ ਨਹੀਂ ਪਤਾ ਹੈਗਾ। 6 ਸਾਲ ਹੋ ਗਏ ਮੈਨੂੰ, ਮੈਂ ਲਗਾਤਾਰ ਡੇਲੀ ਬਿਨਾਂ ਨਾਗੇ ਤੋਂ ਡੇਲੀ ਆਉਂਦੀ ਹਾਂ। ਇਸ ਏਰੀਏ ਦੇ ਵਿੱਚ ਮੈਨੂੰ ਪੂਰੇ ਬਲਟਨ ਪਾਰਕ 'ਚ 4 ਘੰਟੇ ਲੱਗਦੇ ਆ। ਆਪਣੇ ਬੱਚੇ ਆ ਨਾ, ਆਪਾਂ ਬੱਚਿਆਂ ਨੂੰ ਗਾਈਡ ਪਤਾ ਕਿੱਦਾਂ ਕਰਦੇ ਆ? ਕੁੱਤਾ ਹੈਗਾ, ਡਰ ਕੇ ਰਹਿਣਾ ਇਹ ਤੋਂ, ਇਹਨੂੰ ਦਬਕਾ ਮਾਰਨਾ, ਉਹ ਬੱਚਾ ਉੱਦਾਂ ਹੀ ਗਾਈਡ ਕਰੂਗਾ ਅੱਗੇ ਤੋਂ। ਇਹਨਾਂ ਨੂੰ ਦੇਖਿਆ, ਹੌਲੀ ਹੌਲੀ ਇਹਨਾਂ ਨਾਲ ਪਿਆਰ ਪੈ ਗਿਆ, ਬਸ ਉਹ ਪਿਆਰ ਬਹੁਤ ਜ਼ਿਆਦਾ ਗੂੜਾ ਹੋ ਗਿਆ। ਹੁਣ ਇਹ ਮੇਰੇ ਲਈ ਅਵਾਰਾ ਨਹੀਂ ਹੈਗੇ, ਮੇਰੇ ਤਾਂ ਬੱਚੇ ਹੈਗੇ ਆ। ਜੇ ਅਸੀਂ ਮਿੱਟੀ ਦੇ ਬਰਤਨ ਰੱਖਦੇ ਇਹਨਾਂ ਦੇ, ਉਹ ਤੋੜਦੇ ਆ, ਤੇ ਮੈਂ ਇਸ ਲਈ ਪਲੇਟਾਂ ਵੀ ਮੈਂ ਆਪਣੀਆਂ ਰੱਖੀਆਂ ਹੋਈਆਂ। ਜਿੰਨੇ ਵੀ ਬੱਚੇ ਆ, ਸਾਰੇ ਬਾਹਰ ਆ ਜਾਂਦੇ ਆ। ਅਸੀਂ ਪਾਰਕ 'ਚ ਰੋਟੀ ਨਹੀਂ ਪਾਈਦੀ। ਇਹ ਇਹਨਾਂ ਨੂੰ ਖਵਾ ਕੇ ਸਾਰੀਆਂ ਪਲੇਟਾਂ ਇੱਥੇ ਹੀ ਬਾਹਰ ਐਂਡ ਤੇ ਬਰਤਨ ਧੋਈਦੇ ਆ, ਫਿਰ ਆਪਣੇ ਆਪ ਹੀ ਸਾਰਾ ਕੁਝ ਲੈ ਜਾਈਦਾ ਇਹ।
ਇਸ ਵੇਲੇ ਬਲਟਨ ਪਾਰਕ ਦੇ ਵਿੱਚ ਅਸੀਂ ਮੌਜੂਦ ਹੈਗੇ ਹਾਂ ਤੇ ਤੁਸੀਂ ਜੁੜੇ ਹੋ Khabristan ਨਿਊਜ਼ ਨੈਟਵਰਕ ਦੇ ਨਾਲ। ਇੱਥੇ ਇੱਕ ਮੈਡਮ ਹੈ ਜੋ ਅਵਾਰਾ ਕੁੱਤਿਆਂ ਨੂੰ ਰੋਜ਼ਾਨਾ ਇੱਥੇ ਖਾਣਾ ਜਿਹੜਾ ਆ ਉਹ ਦੇਣ ਦੇ ਲਈ ਐਕਟਿਵਾ ਦੇ ਉੱਤੇ ਆਉਂਦੇ ਹੈਗੇ ਆ ਤੇ ਅੱਜ ਸਾਨੂੰ ਕੁਦਰਤੀ ਮਿਲ ਗਏ ਤੇ ਗੱਲਬਾਤ ਕਰਦੇ ਹੈਗੇ ਆ ਤੇ ਕਦੋਂ ਤੋਂ ਇਹ ਜਿਹੜੀ ਸੇਵਾ ਆ ਬੇਜ਼ੁਬਾਨਾਂ ਦੀ ਕਰ ਰਹੇ ਨੇ। ਮੈਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Khabristan ਨਿਊਜ਼ ਨੈਟਵਰਕ ਤੇ।
Thank you.
ਕੀ ਨਾਮ ਹੈ?
Mandeep Kaur.
Mandeep ਜੀ, ਅੱਜ ਤੁਸੀਂ ਇੰਨਾ ਕੁਝ ਲੈ ਕੇ ਐਕਟਿਵਾ ਦੇ ਉੱਤੇ ਆਏ ਹੈਗੇ ਹੋ, ਅਵਾਰਾ ਕੁੱਤਿਆਂ ਨੂੰ ਖਾਣਾ ਜਿਹੜਾ ਆ ਤੁਸੀਂ ਦੇ ਰਹੇ ਹੈਗੇ ਹੋ, ਫੀਡ ਜਿਹੜੀ ਉੱਥੇ ਪਹੁੰਚਾ ਰਹੇ ਹੈਗੇ ਹੋ। ਇਹ ਕਦੋਂ ਤੋਂ ਕੰਮ ਚੱਲ ਰਿਹਾ ਹੈਗਾ ਤੁਹਾਡਾ ਤੇ ਕੀ ਦਿਮਾਗ ਦੇ ਵਿੱਚ ਆਇਆ ਸੀ, ਕੀ ਸੋਚ ਕੇ ਕੰਮ ਸ਼ੁਰੂ ਕੀਤਾ ਹੈ?
ਸੋਚਿਆ ਕੁਛ ਵੀ ਨਹੀਂ ਹੈਗਾ। ਇਹ ਲੋਕਡਾਊਨ 'ਚ ਐਕਚੁਅਲੀ ਨਾ ਮੈਂ 2019 'ਚ ਸ਼ੁਰੂ ਕੀਤਾ ਸੀ ਐਂਡ 'ਚ, ਜਦੋਂ ਮਤਲਬ ਲੋਕਡਾਊਨ ਹੋਇਆ, ਇੱਥੇ ਸੈਰ ਕਰਨ ਆਉਂਦੇ ਸੀਗੇ ਤੇ ਇਹਨਾਂ ਨੂੰ ਦੇਖਿਆ, ਹੌਲੀ ਹੌਲੀ ਇਹਨਾਂ ਨਾਲ ਪਿਆਰ ਪੈ ਗਿਆ, ਬਸ ਉਹ ਪਿਆਰ ਬਹੁਤ ਜ਼ਿਆਦਾ ਗੂੜਾ ਹੋ ਗਿਆ। ਹੁਣ ਇਹ ਮੇਰੇ ਲਈ ਅਵਾਰਾ ਨਹੀਂ ਹੈਗੇ, ਮੇਰੇ ਤਾਂ ਬੱਚੇ ਹੈਗੇ ਆ। ਤੇ ਮੈਂ 6 ਸਾਲ ਹੋ ਗਏ ਮੈਨੂੰ, ਮੈਂ ਲਗਾਤਾਰ ਡੇਲੀ ਬਿਨਾਂ ਨਾਗੇ ਤੋਂ ਡੇਲੀ ਆਉਂਦੀ ਹਾਂ, ਦੋ ਟਾਈਮ।
ਸਵੇਰੇ ਤੇ ਸ਼ਾਮ?
ਸਵੇਰੇ ਤੇ ਸ਼ਾਮ।
ਤੇ ਜਿਵੇਂ ਹੁਣ ਤੁਸੀਂ ਇੰਨੀਆਂ ਬਾਲਟੀਆਂ ਲੈ ਕੇ ਆਏ ਹੋਗੇ, ਮੈਂ ਇੱਕ ਵਾਰ ਕੈਮਰਾਮੈਨ ਨੂੰ ਕਵਾਂਗਾ ਇੱਥੇ ਬਾਲਟੀਆਂ ਵੀ ਦਿਖਾਈਆਂ ਜਾਣ ਤੇ ਡੌਗਸ ਵੀ ਇੱਥੇ ਦਿਖਾਏ ਜਾਣ, ਕਿੰਨੇ ਡੌਗਸ ਜਿਹੜੇ ਹੈਗੇ ਨੇ ਉਹ ਇੱਥੇ ਆਏ ਹੋਏ ਨੇ, ਜਿਹੜੀ ਫੀਡ ਹੈ ਇੱਥੇ ਲੈ ਰਹੇ ਨੇ ਡੌਗ। ਤੇ ਜਦੋਂ ਇਹ ਸ਼ੁਰੂਆਤ ਕੀਤੀ ਸੀਗੀ ਉਸ ਵੇਲੇ ਕੀ ਮਨ 'ਚ ਚੱਲ ਰਿਹਾ ਸੀ ਤੇ ਉਸ ਵੇਲੇ ਕਿੰਨੇ ਡੌਗ ਸੀਗੇ ਤੇ ਹੁਣ?
ਕੁਛ ਵੀ ਨਹੀਂ ਚੱਲਦਾ ਪਿਆ ਸੀ ਉਦੋਂ ਮਨ 'ਚ। ਉਦੋਂ ਇੱਥੇ ਮੇਰੇ ਕੋਲ 10 ਜਾਂ 15 ਡੋਗ ਸੀਗੇ, ਬਸ 10 ਜਾਂ 15 ਹੀ ਇੰਨੇ ਕੁ ਏਰੀਏ 'ਚ। ਤੇ ਮੈਂ ਬਿਸਕਿਟ ਤੋਂ ਸ਼ੁਰੂ ਕੀਤਾ ਸੀ, 50-50 ਤੋਂ ਬਿਸਕਿਟ ਪਾਣੇ, ਬਿਸਕਿਟ ਤੋਂ ਸ਼ੁਰੂ ਕੀਤਾ ਸੀਗਾ। ਤੇ ਇੰਨਾ ਤਾਂ ਮੈਂ ਕਦੀ ਸੋਚਿਆ ਵੀ ਨਹੀਂ ਸੀ ਮੈਂ ਹੋਊਂਗੀ, ਇੰਨਾ ਤਾਂ ਮੈਂ ਬਿਲਕੁਲ ਨਹੀਂ ਸੋਚਿਆ ਸੀ। ਫਿਰ ਮੈਂ ਇੰਨੇ ਕੁ ਡੱਬੇ ਤੋਂ ਸੋਚਿਆ ਸੀ ਤੇ ਅੱਜ ਤੁਸੀਂ ਦੇਖੋ ਮੈਂ ਕਿੱਥੇ ਹੈਗੀ ਹੈ। ਅੱਜ ਮੈਨੂੰ ਅੱਧੀ ਦੁਨੀਆ ਤਾਂ ਵੈਸੇ ਦੋਝੀ ਸਮਝਦੀ ਹੈਗੀ ਹੈ, ਜਿਨ੍ਹਾਂ ਨੂੰ ਨਹੀਂ ਪਤਾ ਹੈਗਾ।
ਹਾਂਜੀ, ਕਿਉਂਕਿ ਇਹ ਇੰਨਾ ਕੁਛ ਇਹਨਾਂ ਲਈ ਲੈ ਕੇ ਆਉਣਾ ਹੈ। ਦਲੀਆ ਤੇ ਚਾਵਲ ਅਸੀਂ ਬਣਾਉਂਦੇ ਹਾਂ, ਮੈਂ ਸੁੱਕਾ ਲੈ ਕੇ ਆਉਂਦੀ ਹਾਂ, ਉਹ ਇੱਥੇ ਆ ਕੇ ਪਤਲਾ ਕਰੀਦਾ ਹੈ, ਦੁੱਧ ਪਾ ਕੇ, ਪਾਣੀ ਪਾ ਕੇ ਇੱਥੇ ਆ ਕੇ ਪਤਲਾ ਕਰੀਦਾ।
ਜੀ। ਅੱਛਾ ਜੀ।
ਜੇ ਪਤਲਾ ਤਾਂ ਫੇਰ ਨਹੀਂ ਲਿਆ ਸਕਦੇ, ਕਿਉਂਕਿ ਬਹੁਤ ਜ਼ਿਆਦਾ ਹੋ ਗਿਆ ਇੱਥੇ, 200-250 ਡੋਗ ਹੋ ਗਿਆ। ਹੁਣ ਦੁਨੀਆ ਨੂੰ ਪਤਾ ਲੱਗਦਾ ਹੈਗਾ ਹੈ, ਉਹ ਇੱਥੇ ਛੱਡ ਜਾਂਦੇ ਹੈ, ਮੁਹੱਲਿਆਂ ਦੇ ਵਿੱਚੋਂ ਛੱਡ ਜਾਂਦੇ ਆ ਇੱਥੇ। ਬਾਕੀ ਮੈਂ ਸਭ ਦੇ ਆਪਰੇਟ ਕਰਵਾਏ ਹੋਏ ਆ, ਫਿਰ ਜਿਹੜੇ ਛੱਡ ਕੇ ਜਾਂਦੇ ਉਹਨਾਂ ਦੇ ਵੀ ਕਰਵਾਉਣੇ ਪੈਂਦੇ ਆ ਆਪਰੇਟ ਅੱਗਿਓਂ।
ਮਨਦੀਪ ਜੀ, NGO ਚਲਾ ਰਹੇ ਹੋ ਕਿ ਮਤਲਬ?
ਇਹ NGO ਨਹੀਂ, ਇਹ ਮੇਰੀ ਆਪਣੀ ਸੇਵਾ ਹੈ। ਹਾਂਜੀ ਹਾਂਜੀ ਹਾਂਜੀ, ਇਹ ਆਪਣੀ ਸੇਵਾ ਹੈ, ਮੇਰੀ ਇਕੱਲੀ ਦੀ ਸੇਵਾ ਹੈਗੀ ਹੈ।
ਇਕੱਲੇ ਕਰ ਰਹੇ ਹੋ ਸਾਰਾ ਕੁਛ?
ਮੈਂ ਇਕੱਲੀ ਨੇ ਸ਼ੁਰੂ ਕੀਤੀ ਸੀ, ਪਰ ਹੁਣ ਜਿੱਦਾਂ ਇੱਥੇ ਸੈਰ ਕਰਨ ਆਉਂਦੇ ਹੈਗੇ ਆ ਲੋਕੀ ਹੈ ਨਾ, ਤੇ ਉਹ ਸੇਵਾ ਮਤਲਬ ਵਿੱਚ ਹਿੱਸਾ ਵੀ ਪਾਉਂਦੇ ਹੈਗੇ ਆ।
ਅੱਛਾ, ਕਿੰਨੇ ਲੋਕ ਜੁੜੇ ਨੇ?
ਹਾਂਜੀ, ਜਿਹੜੇ ਮੇਰੇ ਨਾਲ ਕਾਫੀ ਜੁੜੇ ਹੈਗੇ, ਮੈਂ ਐਵੇਂ ਝੂਠ ਬੋਲਾਂ, ਕਾਫੀ ਜੁੜੇ ਹੈਗੇ ਆ।
ਅੱਛਾ ਜੀ।
ਜੇ ਕੋਈ ਦੇਖਦਾ ਹੈ ਤੇ ਉਹ ਵੀ ਜੁੜਦਾ ਹੈ। ਪਹਿਲੋਂ ਇਹ ਨਹੀਂ ਲਈਦਾ ਸੀ ਕਿਸੇ ਕੋਲ ਕੁਛ, ਕਿਉਂਕਿ ਇਹ ਜੇ ਸੇਵਾ ਮੈਂ ਸ਼ੁਰੂ ਕੀਤੀ ਹੈ ਮੇਰੀ ਹੈਗੀ। ਪਰ ਫਿਰ ਹੌਲੀ ਹੌਲੀ ਵਧਣੇ ਸ਼ੁਰੂ ਹੋ ਗਏ, ਫਿਰ ਲੋਕੀ ਵੀ ਮਤਲਬ ਕਹਿੰਦੇ ਆ ਵੀ ਤੁਸੀਂ ਰੋਜ਼ ਸੇਵਾ ਕਰਦੇ ਆ, ਸਾਡੇ ਕੋਲ ਨਹੀਂ ਰੋਜ਼ ਕੀਤੀ ਜਾਂਦੀ ਤੇ ਤੁਸੀਂ ਸਾਡੇ ਕੋਲ ਹਿੱਸਾ ਲੈ ਸਕਦੇ ਆ। ਫਿਰ ਸਾਡਾ ਪਹਿਲੋਂ ਮੇਨ ਹੁੰਦਾ ਵੀ ਅਸੀਂ ਦਲੀਆ ਚਾਵਲ ਪਾਉਂਦੇ ਆ, ਦੁੱਧ ਪਾਉਂਦੇ ਆ, ਤੁਸੀਂ ਜੋ ਦੇਣਾ ਹੈ ਤਾਂ ਦੇ ਦਿਓ।
ਜਿਵੇਂ ਲੋਕ ਤਾਂ ਬਹੁਤ ਗਾਲਾਂ ਕੱਢਦੇ ਕੁੱਤਿਆਂ ਨੂੰ।
ਮੈਨੂੰ ਵੀ ਬਹੁਤ ਗਾਲਾਂ ਪੈਂਦੀਆਂ ਹੈਗੀਆਂ, ਪਰ ਨਹੀਂ, ਤੁਸੀਂ ਜੇ ਇਹਨਾਂ ਦੀ ਸੇਵਾ ਕਰਨੀ ਨਾ, ਫਿਰ ਤੁਹਾਨੂੰ ਲੋਕਾਂ ਨੂੰ ਇਗਨੋਰ ਮਾਰਨਾ ਪੈਣਾ। ਪਹਿਲੀ ਗੱਲ ਤਾਂ ਮੈਂ ਲੋਕਾਂ ਨੂੰ ਸਮਝਦੀ ਨਹੀਂ ਕੁਛ, ਕਿਉਂਕਿ ਜਿਹੜਾ ਜਾਨਵਰਾਂ ਦੀ ਸੇਵਾ ਕਰਦਾ ਨਾ, ਉਹਨੂੰ ਇਨਸਾਨਾਂ ਦੀ ਬੋਲੀ ਬਹੁਤ ਘੱਟ ਸਮਝ ਆਉਂਦੀ ਹੈ, ਇਹਨਾਂ ਦੀ ਬੋਲੀ ਜ਼ਿਆਦਾ ਸਮਝ ਆਉਂਦੀ ਹੈ। ਤੇ ਜੇ ਤੁਸੀਂ ਇਹ ਸੋਚ ਕੇ ਕਰੋਗੇ ਵੀ ਲੋਕੀ ਕੀ ਕਹਿੰਦੇ ਆ, ਨਾ ਤਾਂ ਲੋਕਾਂ ਨੇ ਇਹਨਾਂ ਨੂੰ ਰੋਟੀ ਦੇਣੀ ਹੈ ਤੇ ਨਾ ਲੋਕਾਂ ਨੇ ਮੇਰੇ ਨਾਲ ਹੈਲਪ ਕਰਾਉਣੀ ਹੈ। ਮੈਨੂੰ ਡਿਸਕ ਪ੍ਰੋਬਲਮ ਇਹਨਾਂ ਕਰਕੇ ਹੈਗੀ ਹੈ, ਹੱਥ ਦੀ ਪ੍ਰੋਬਲਮ ਹੈਗੀ ਹੈ, ਤੁਸੀਂ ਮੇਰਾ ਹੱਥ ਦੇਖ ਸਕਦੇ ਸਾਰਾ ਵੱਢਿਆ ਹੋਇਆ ਹੈ। ਪਰ ਮੈਂ ਮੈਡੀਸਨ ਖਾਂਦੀ ਹੈ, ਪਰ ਮੈਨੂੰ ਵੇਟ ਚੱਕਣਾ ਮਨਾ ਹੈਗਾ ਹੈ। ਪਰ ਮੈਂ ਅੱਜ ਤੱਕ ਕੁਛ ਵੀ ਨਹੀਂ ਇੱਦਾਂ ਦਾ ਕੀਤਾ। ਮੈਂ ਵੇਟ ਵੀ ਚੱਕਦੀ ਹਾਂ, ਮੈਂ ਇਹਨਾਂ ਦੀ ਸੇਵਾ ਵੀ ਕਰਦੀ, ਮੈਂ ਸੇਵਾ ਨਹੀਂ ਛੱਡਦੀ ਇਹਨਾਂ ਦੀ।
ਜਿਵੇਂ ਤੁਸੀਂ ਕਹਿ ਰਹੇ ਹੋ ਲੋਕਡਾਊਨ ਦੇ ਵਿੱਚ ਸ਼ੁਰੂਆਤ ਕੀਤੀ ਸੀ, ਅੱਜ 6 ਸਾਲ ਹੋ ਗਏ ਆ।
ਹਾਂ।
ਵੈਸੇ ਸਵਾਲ ਕਰਨਾ ਬਣਦਾ ਨਹੀਂ ਹੈਗਾ ਕਿ ਪਰਿਵਾਰ ਪੂਰੀ ਸਪੋਰਟ ਕਰ ਰਿਹਾ ਸੀ, ਪਹਿਲਾਂ ਕਰ ਰਿਹਾ ਸੀ ਕਿ ਹੁਣ ਕਰਨੀ ਸ਼ੁਰੂ ਕੀਤੀ ਹੈ?
ਇਹ ਸਭ ਤੋਂ ਵੱਡਾ ਤੁਹਾਡਾ ਸਵਾਲ ਹੈਗਾ ਹੈ ਜੀ। ਦੇਖੋ, ਪਰਿਵਾਰ ਨੂੰ ਪਹਿਲੋਂ ਪਹਿਲੋਂ ਬਹੁਤ ਵਧੀਆ ਲੱਗਦਾ ਸੀ, ਸੇਵਾ ਹੁੰਦੀ ਪਈ ਹੈ ਨਾ, ਠੀਕ ਲੱਗਦਾ ਸੀਗਾ, ਵਧੀਆ ਸੀ। ਫਿਰ ਹੌਲੀ ਹੌਲੀ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਨਾ ਮੈਂ ਇਹਨਾਂ ਦੇ ਵਿੱਚ ਜ਼ਿਆਦਾ ਵੜ ਗਈ ਹਾਂ, ਫਿਰ ਥੋੜ੍ਹੀ ਪ੍ਰੋਬਲਮ ਵੀ ਹੋਈਆਂ, ਕਿਉਂਕਿ ਇਹਨਾਂ ਲਈ ਮੈਂ ਆਪਣੀ ਲਾਈਫ ਦਿੱਤੀ ਹੋਈ ਹੈ ਪੂਰੀ। ਮੇਰੇ ਲਈ ਸਿਰਫ 2 ਜਾਂ 3 ਘੰਟੇ ਮੇਰੇ ਕੋਲ ਆਪਣੇ ਲਈ, ਬਾਕੀ ਸਾਰੀ ਲਾਈਫ ਇਹਨਾਂ ਲਈ ਹੈ। ਤੁਸੀਂ ਇਹ ਸੋਚੋ, ਮੈਂ 3 ਘੰਟੇ ਸਵੇਰੇ ਆਉਂਦੀ ਹਾਂ ਤੇ ਦੁਪਹਿਰੇ ਮੈਂ 2 ਵਜੇ ਸਟਾਰਟ ਹੁੰਦੀ ਹਾਂ ਤੇ ਮੈਂ 8 ਵਜੇ ਘਰ ਜਾਣਾ ਹੈ। ਹਾਂਜੀ, ਮੈਂ 8 ਵਜੇ ਘਰ ਜਾਣਾ ਹੈਗਾ, ਫਿਰ ਘਰ ਜਾ ਕੇ ਘਰ ਦਾ ਵੀ ਕੰਮ ਕਰਨਾ ਹੈਗਾ ਹੈ। ਮੈਂ ਕੋਈ ਕੰਮ ਵਾਲੀ ਨਹੀਂ ਰੱਖੀ ਹੋਈ, ਖੁਦ ਕੰਮ ਕਰਦੀ ਹਾਂ। ਇਹਨੂੰ ਕੰਮ ਵਾਲੀ ਨਹੀਂ ਮਿਲਦੀ ਕੋਈ ਵੀ, ਖੁਦ ਕੰਮ ਕਰਦੀ ਹੈਗੀ ਹਾਂ। ਘਰਦਿਆਂ ਦੀਆਂ ਗੱਲਾਂ ਵੀ ਸੁਣਨੀਆਂ ਪੈਂਦੀਆਂ, ਪਰ ਮੇਰੇ ਹਸਬੈਂਡ ਬਹੁਤ ਜ਼ਿਆਦਾ ਸਪੋਰਟ ਕਰਦੇ ਮੈਨੂੰ ਇਸ ਚੀਜ਼ 'ਚ, ਕਿਉਂਕਿ ਉਹ ਜੇ ਉਹ ਸਪੋਰਟ ਕਰਦੇ ਆ ਤਾਂ ਮੈਂ ਆ ਸਕਦੀ, ਨਹੀਂ ਤਾਂ ਨਹੀਂ। ਇਹ ਹੁਣ ਮੈਂ ਮਹੀਨਾ ਬਹੁਤ ਜ਼ਿਆਦਾ ਬਿਮਾਰ ਰਹੀ ਹਾਂ ਤੇ ਮੇਰੇ ਹਸਬੈਂਡ ਨੇ ਹੀ ਇਹਨਾਂ ਦਾ ਦਲੀਆ ਬਣਾਇਆ ਹੈ ਤੇ ਮੈਨੂੰ ਨਾਸ਼ਤਾ ਵੀ ਉਹਨਾਂ ਨੇ ਬਣਾ ਕੇ ਦਿੱਤਾ ਹੈ। ਮਤਲਬ ਕਰਦੇ, ਉਹ ਆਪਣੇ ਵੱਲੋਂ ਹੈਲਪ ਕਰਦੇ ਆ ਮੇਰੀ।
ਮਤਲਬ ਉਹ ਆਪਣੇ ਵੱਲੋਂ ਸੇਵਾ ਕਰਕੇ ਜਾਂਦੇ। ਤੁਸੀਂ ਕਿਹਾ ਕਿ ਪਰਿਵਾਰ ਸਪੋਰਟ ਕਰ ਰਿਹਾ, ਜਦੋਂ ਪਰਿਵਾਰ ਸਪੋਰਟ ਨਹੀਂ ਕਰ ਰਿਹਾ ਸੀ ਉਦੋਂ ਦਿਲ ਦੇ ਵਿੱਚ ਆਂਦਾ ਸੀਗਾ ਕਿ ਨਹੀਂ ਯਾਰ ਆਹ ਕਿਹੜਾ ਮਨਦੀਪ ਕੰਮ?
ਹਾਂ, ਬਹੁਤ ਅਜੇ ਤੱਕ ਬਹੁਤ ਆਉਂਦਾ ਆ। ਕਿਸੇ ਟਾਈਮ ਬਹਿ ਕੇ ਇਕੱਲੀ ਬਹੁਤ ਜ਼ਿਆਦਾ ਰੋਂਦੀ ਹਾਂ ਮੈਂ, ਬਹੁਤ ਜ਼ਿਆਦਾ ਰੋਂਦੀ ਹਾਂ। ਕਿਸੇ ਟਾਈਮ ਬਹਿ ਕੇ ਤਾਂ ਇਕੱਲੀ ਇੰਨਾ ਕੁ ਰੋਂਦੀ ਹਾਂ ਨਾ ਵੀ ਮੈਂ ਮਤਲਬ ਕੀ ਚੁਣ ਲਿਆ, ਕੀ ਲਾਈਨ ਚੁਣ ਲਈ ਹੈ, ਵੀ ਮੈਨੂੰ ਲੋਕਾਂ ਤੋਂ ਵੀ ਇੱਥੋਂ ਬਹੁਤ ਟੋਰਚਰ ਹੋਣਾ ਪੈਂਦਾ। ਇੱਥੇ ਦੁਨੀਆ ਜਿੰਨਾ ਟੋਰਚਰ ਕਰਦੀ ਹੈ ਨਾ, ਤੁਸੀਂ ਸੋਚ ਨਹੀਂ ਸਕਦੇ।
ਕਿੱਦਾਂ ਮਤਲਬ?
ਤੁਸੀਂ ਆਹ ਦੇਖੋ, ਮੈਂ ਜਿੰਨਾ ਮੇਰਾ ਏਰੀਆ, ਮੈਂ ਸਿਰਫ ਬਾਹਰ ਰੋਟੀ ਪਾਉਂਦੀ ਹਾਂ। ਇੱਥੇ ਲੋਕੀ ਆਉਂਦੇ ਹੈ, ਰੋਟੀ ਅੰਦਰ ਨਹੀਂ ਪਾਣੀ, ਸ਼ਰਾਰਤੀ ਬੱਚੇ ਆਉਂਦੇ, ਸ਼ਰਾਰਤੀ ਮੋਟਰਸਾਈਕਲ ਵਾਲੇ ਆਉਂਦੇ, ਲੱਤਾਂ ਮਾਰ ਕੇ ਇਹਨਾਂ ਨੂੰ ਜਾਂਦੇ ਹੈ। ਫਿਰ ਜੇ ਇਹ ਪੈ ਜਾਣ ਤੇ ਇਹ ਗਲਤ ਗਿਣੇ ਜਾਣੇ ਆ, ਕਿਉਂਕਿ ਲੋਕੀ ਗਲਤ ਗਿਣੇ ਹੀ ਨਹੀਂ ਜਾਣੇ, ਉਹ ਇਨਸਾਨਾਂ 'ਚ ਆਉਂਦੇ ਹੈਗੇ ਆ। ਇੱਦਾਂ ਕਈ ਮੋਟਰਸਾਈਕਲ 'ਤੇ ਲੰਘਦੇ ਜਿਹੜੇ ਇਹਨਾਂ ਨੂੰ ਲੱਤਾਂ ਮਾਰ ਕੇ ਜਾਂਦੇ, ਕਈ ਲੰਘਦੇ ਜਿਹੜੇ ਗੱਡੀ ਤੇਜ਼ ਲੈ ਕੇ ਜਾਂਦੇ, ਮਾਰ ਕੇ ਜਾਂਦੇ ਆ। ਪਰ ਉਹ ਇਨਸਾਨ ਹੈ, ਇਨਸਾਨ ਸਹੀ ਹੈਗੇ ਆ। ਜਾਨਵਰ ਹੈਗੇ ਆ, ਅੰਦਰ ਰੋਟੀ ਨਹੀਂ ਪਾਣੀ, ਤੁਸੀਂ ਇੱਥੇ ਰੋਟੀ ਨਹੀਂ ਪਾਣੀ, ਤੁਸੀਂ ਉੱਥੇ ਰੋਟੀ ਨਹੀਂ ਪਾਣੀ। ਜੇ ਅਸੀਂ ਮਿੱਟੀ ਦੇ ਬਰਤਨ ਰੱਖਦੇ ਇਹਨਾਂ ਦੇ, ਉਹ ਤੋੜਦੇ ਆ। ਤੇ ਮੈਂ ਇਸ ਲਈ ਪਲੇਟਾਂ ਵੀ ਮੈਂ ਆਪਣੀਆਂ ਰੱਖੀਆਂ ਹੋਈਆਂ।
ਅੱਛਾ,
ਅਸੀਂ ਕਿਸੇ ਦੀ ਸੁਣੀ ਦੀ ਨਹੀਂ ਹੈਗੀ, ਅਸੀਂ ਆਪਣੀਆਂ ਪਲੇਟਾਂ 'ਚ ਰੋਟੀ ਪਾਈ ਦੀ ਹੈ ਅਤੇ ਬਾਹਰ ਬਾਹਰ ਰੋਟੀ ਪਾਈ ਦੀ ਹੈ। ਮੇਰੇ ਜਿੰਨੇ ਵੀ ਬੱਚੇ ਆ ਸਾਰੇ ਬਾਹਰ ਆ ਜਾਂਦੇ ਆ, ਅਸੀਂ ਪਾਰਕ 'ਚ ਰੋਟੀ ਨਹੀਂ ਪਾਈ ਦੀ।
ਜਿੱਦਾਂ ਇਹ ਖਵਾ ਕੇ ਪਲੇਟਾਂ ਤੁਸੀਂ ਆਪ ਹੀ ਲੈ ਜਾਂਦੇ ਹੋ?
ਇਹ ਇਹਨਾਂ ਨੂੰ ਖੁਆ ਕੇ ਸਾਰੀਆਂ ਪਲੇਟਾਂ ਇੱਥੇ ਹੀ ਬਾਹਰ ਐਂਡ 'ਤੇ ਬਰਤਨ ਧੋਈਦੇ ਆ, ਫਿਰ ਆਪਣੇ ਆਪ ਹੀ ਸਾਰਾ ਕੁਛ ਲੈ ਜਾਈਦਾ ਸੀ ਇੱਥੋਂ।
ਕਿਹੜੇ ਕਿਹੜੇ ਏਰੀਆ ਰੱਖੇ ਹੋਏ ਆ ਜਿੱਥੇ ਤੁਸੀਂ ਫੀਡ ਦੇਣ ਜਾਂਦੇ ਹੈਗੇ?
ਇਸ ਏਰੀਏ ਦੇ ਵਿੱਚ ਮੈਨੂੰ ਪੂਰੇ ਬਲਡਨ ਪਾਰਕ 'ਚ 4 ਘੰਟੇ ਲੱਗਦੇ ਆ।
ਅੱਛਾ,
ਪੂਰੇ ਬਲਡਨ ਪਾਰਕ 'ਚ ਮੈਨੂੰ 4 ਘੰਟੇ ਲੱਗਦੇ ਆ। ਇਸ ਲਈ ਮੈਂ ਤੁਹਾਨੂੰ ਮਨਾ ਕੀਤਾ ਸੀ, ਮੇਰੇ ਕੋਲ 5 ਮਿੰਟ ਲਈ ਵੀ ਟਾਈਮ ਨਹੀਂ ਹੁੰਦਾ ਹੈਗਾ। ਇੱਥੇ ਮੈਨੂੰ ਮੈਂ ਰਾਤੀ 8 ਵਜੇ ਜਾਣਾ ਹੈ ਘਰੋਂ।
ਜੋ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੋ ਖਾਣਾ ਦੇਣਾ ਸਹੀ ਨਹੀਂ ਸਮਝਦੇ, ਪਾਣੀ ਦੇਣਾ ਸਹੀ ਨਹੀਂ ਸਮਝਦੇ, ਕਿਉਂਕਿ ਗਰਮੀ ਵੀ ਬਹੁਤ ਹੈਗੀ ਹੈ ਤੇ ਇਹ ਤਾਂ ਬੇਜ਼ੁਬਾਨ ਨੇ ਜੀ।
ਬਹੁਤ ਗਰਮੀ ਹੈ। ਆਹ ਤੁਸੀਂ ਦੇਖੋ, ਮੈਂ ਵੱਡੇ ਗਮਲੇ ਰੱਖੇ ਹੋਏ ਆ, ਇਹ ਮੈਂ ਰੋਜ਼ ਸਵੇਰੇ ਆ ਕੇ ਖੁਦ ਭਰਦੀ ਹਾਂ। ਮੈਂ ਪਾਣੀ ਐਕਟਿਵਾ 'ਤੇ ਅੱਧਾ ਘਰੋਂ ਲਿਆਉਂਦੀ ਹਾਂ, ਅੱਧਾ ਇੱਥੋਂ ਲਿਆਉਂਦੀ ਹੈਗੀ ਆ ਕਾਲਜ ਤੋਂ।
ਨੇ ਘਰੋਂ? ਅੱਛਾ ਜੀ,
ਬੰਦੇ ਜੇ ਖਰਾਬ ਵੀ ਹੈਗੇ ਤਾਂ ਬੰਦੇ ਵਧੀਆ ਵੀ ਬਹੁਤ ਹੈਗੇ ਆ।
ਅੱਛਾ ਜੀ।
ਮੈਂ ਪਾਣੀ ਇੱਥੋਂ ਭਰਦੀ ਹਾਂ। ਮੈਂ ਜਿੰਨੇ ਇਹਨਾਂ ਦੇ ਗਮਲੇ, ਕਿਉਂਕਿ ਇਹਨਾਂ ਨੇ ਨਹਾਉਣਾ ਹੁੰਦਾ ਹੈ, ਨਹਾਉਣਗੇ, ਪਾਣੀ ਪੀਣਗੇ ਸਾਰਾ, ਮੈਨੂੰ 2.5-3 ਘੰਟੇ ਲੱਗਦੇ ਪਾਣੀ ਭਰਨ ਨੂੰ। ਮੈਂ ਉਹ ਭਰ ਕੇ ਸਵੇਰੇ ਫੇਰ ਜਾਂਦੀ ਹਾਂ।
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੋ ਲੋਕ ਕੁੱਤਿਆਂ ਨੂੰ ਦੇਖ ਕੇ ਇੱਕ ਤਾਂ ਮੂੰਹ ਬਣਾ ਲੈਂਦੇ ਨੇ, ਕੁੱਤਿਆਂ ਨੂੰ ਦੇਖ ਕੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਨੇ? ਇੱਕ ਇਹ ਵੀ ਧਾਰਨਾ ਬਣੀ ਹੋਈ ਹੈ ਲੋਕਾਂ ਦੇ ਜ਼ਿਹਨ ਦੇ ਵਿੱਚ, ਜੇ ਕੁੱਤਾ ਅੱਗੇ ਆ ਗਿਆ ਗੱਡੀ ਦੇ ਤਾਂ ਬਸ ਉਹਨੂੰ ਚੱਕ ਦਿਓ, ਉਹਨੂੰ ਮਾਰ ਦਿਓ।
ਮੈਂ ਤੁਹਾਨੂੰ ਇੱਕ ਨੋਰਮਲ ਗੱਲ ਦੱਸਦੀ, ਆਪਾਂ ਅੱਜ ਕੱਲ੍ਹ ਦੀ ਦੁਨੀਆ ਨੂੰ ਸਮਝਾ ਨਹੀਂ ਸਕਦੇ, ਪਰ ਛੋਟਾ ਜਿਹਾ ਇਹ ਹੈਗਾ ਵੀ ਜੇ ਇਹ ਹੈਗੇ ਆ ਨਾ, ਸਾਡੇ ਵਿੱਚ ਰਹਿੰਦੇ ਆ, ਤੇ ਇਹਦਾ ਮਤਲਬ ਰੱਬ ਨੇ ਦਿੱਤੇ ਹੋਏ ਨਾ ਸਾਨੂੰ। ਤੇ ਜੇ ਸਾਨੂੰ ਹੱਥ ਪੈਰ ਦਿੱਤਾ ਹੈ, ਜੇਬ ਦਿੱਤੀ ਹੈ ਲੋ ਕਰਨ ਦੀ ਹੈ, ਤੇ ਤੁਸੀਂ ਇਹਨਾਂ ਨੂੰ ਰੋਟੀ ਖਵਾ ਸਕਦੇ ਆ। ਬਾਕੀ ਜੇ ਗਲੀਆਂ 'ਚ ਕਹਿੰਦੇ ਆਪਾਂ ਪੈਂਦੇ ਆ, ਸਭ ਕੁਝ ਕਰਦੇ ਹੈਗੇ ਆ। ਹੁਣ ਤੁਸੀਂ ਇੱਥੇ ਆਏ ਆ, ਤੁਸੀਂ ਇਹਨਾਂ ਲਈ ਨਵੇਂ ਆ, ਤੁਹਾਨੂੰ ਨਹੀਂ ਪਏ ਇਹ।
ਠੀਕ ਹੈ, ਆਪਣੇ ਜਿਹੜਾ ਆਪਾਂ ਆਪਣੇ ਬੱਚੇ ਆ ਨਾ, ਆਪਾਂ ਬੱਚਿਆਂ ਨੂੰ ਗਾਈਡ ਪਤਾ ਕਿੱਦਾਂ ਕਰਦੇ ਆ? ਕੁੱਤਾ ਹੈਗਾ, ਡਰ ਕੇ ਰਹਿਣਾ ਇਹ ਤੋਂ, ਇਹਨੂੰ ਦਬਕਾ ਮਾਰਨਾ, ਉਹ ਬੱਚਾ ਉੱਦਾਂ ਹੀ ਗਾਈਡ ਕਰੂਗਾ ਅੱਗੇ ਤੋਂ, ਉਹ ਉੱਦਾਂ ਹੀ ਉਹਨੂੰ ਡੰਡਾ ਮਾਰੂਗਾ। ਹੁਣ ਇੱਥੇ ਬੱਚਾ ਬੈਠਾ, ਉਹਨੂੰ ਰੋਟੀ, ਇੱਥੇ ਕਈ ਬੱਚੇ ਆਉਂਦੇ ਜਿਹੜੇ ਇਹਨਾਂ ਨੂੰ ਪਿਆਰ ਕਰਦੇ ਆ, ਇਹ ਉਹਨਾਂ ਦੇ ਨਾਲ ਖੇਡਦੇ ਆ, ਪਿਆਰ ਕਰਦੇ ਆ। ਜੇ ਰੋਟੀ ਹੈਗੀ ਹੈ, ਜੇ ਦੇ ਸਕਦੇ ਆ ਦੋ, ਤੇ ਜੇ ਨਹੀਂ ਦੇ ਸਕਦੇ ਤਾਂ ਮਾਰਨ ਦਾ ਹੱਕ ਵੀ ਇਹਨਾਂ ਨੂੰ ਨਹੀਂ ਹੈਗਾ, ਕਿਉਂਕਿ ਇਹ ਸ਼ੁਰੂ ਤੋਂ ਤੁਹਾਡੇ ਨਾਲ ਰਹਿੰਦੇ ਆ, ਸ਼ੁਰੂ ਤੋਂ ਰਹਿੰਦੇ ਹੈਗੇ ਆ ਤੁਹਾਡੇ ਨਾਲ। ਹੁਣ ਅੱਜ ਕੱਲ੍ਹ ਦੀ ਡੇਟ 'ਚ ਜਾਨਵਰ ਨਾਲ ਜ਼ਿਆਦਾ ਖਤਰਨਾਕ ਇਨਸਾਨ ਹੈ। ਹੁਣ ਇਨਸਾਨ ਹੈ, ਇੱਥੇ ਸ਼ਰੇਆਮ ਵੱਢ ਕੇ ਮਾਰ ਕੇ ਚੱਲ ਜਾਵੇ, ਆਪਾਂ ਇਨਸਾਨ ਦਾ ਕੁਝ ਨਹੀਂ ਕਰ ਸਕਦੇ। ਇੱਕ ਇਨਸਾਨ ਨੂੰ ਮੈਨੂੰ ਹੀ ਹੈ ਕੋਈ ਮਾਰਦਾ ਹੈ, ਵੱਢਦਾ ਪਿਆ ਹੈ, ਜਿੰਨੀ ਦੁਨੀਆ ਤਮਾਸ਼ਾ ਦੇਖੂਗੀ, ਕਿਸੇ ਨੇ ਛਡਾਣ ਨਹੀਂ ਆਉਣਾ। ਤੇ ਜੇ ਇਹੀ ਜਾਨਵਰ ਨੇ ਇੱਕ ਬੱਚੇ ਨੂੰ ਵੱਢ ਲਿਆ ਜਾਂ ਇੱਕ ਇਨਸਾਨ ਨੂੰ ਵੱਢ ਲਿਆ, ਸਾਰੇ ਜਣੇ ਆਣਗੇ ਇਹਨੂੰ ਡੰਡਾ ਲੈ ਕੇ ਮਾਰਨ ਲਈ, ਕਿਉਂਕਿ ਉਹ ਜਾਨਵਰ ਹੈਗਾ, ਉਹ ਬੋਲ ਨਹੀਂ ਸਕਦਾ, ਆਪਣੀ ਉਹ ਕਰ ਨਹੀਂ ਸਕਦਾ। ਹੁਣ ਇਹ ਜਗ੍ਹਾ ਤੇ ਜਿੰਨਾ ਕੁ ਨਸ਼ਾ ਹੈ, ਨਸ਼ੇੜੀ ਹੈ, ਲੁੱਟ ਮਾਰ ਹੈਗੀ ਹੈ, ਉਹ ਆਪਾਂ ਦੁਨੀਆ ਕੁਝ ਨਹੀਂ ਕਰ ਸਕਦੀ, ਕਿਉਂਕਿ ਆਪਾਂ ਨੇ ਕੋਈ ਹੈ ਹੀ ਨਹੀਂ ਕੁਝ ਕਰਨ ਲਈ। ਆਹ ਪਾਰਕ ਦੇ ਲੋਕ ਹੈਗੇ ਆ, ਕਹਿਣਗੇ ਤੁਸੀਂ ਅੰਦਰ ਰੋਟੀ ਨਹੀਂ ਪਾਣੀ, ਅਸੀਂ ਇੱਥੇ 15 ਲੱਖ ਰੁਪਈਆ ਲਾਇਆ, ਅਸੀਂ ਆਹ ਬਣਾਇਆ, ਲੋਕ ਕੁੱਤੇ ਗੰਦ ਪਾਉਂਦੇ ਆ। ਸਵੇਰ ਤੋਂ ਇੱਥੇ ਨਸ਼ਾ ਸਟਾਰਟ ਹੁੰਦਾ ਹੈ ਤੇ ਸਵੇਰ ਤੋਂ ਇੱਥੇ ਆਸ਼ਕੀ ਸਟਾਰਟ ਹੁੰਦੀ, ਉਹ ਆਪਾਂ ਉਹਦਾ ਕੁਝ ਨਹੀਂ ਕਰ ਸਕਦੇ। ਤੁਸੀਂ ਮੰਨੋਗੇ ਇੱਥੇ ਬੋਤਲਾਂ ਟੁੱਟੀਆਂ ਮਿਲਦੀਆਂ ਆ, ਕੱਚ ਅਸੀਂ ਆਪਣੇ ਹੱਥਾਂ ਨਾਲ ਚੱਕਦੇ ਆ, ਉਹਨਾਂ ਲਈ ਲੋਕਾਂ ਲਈ ਕੁਝ ਜਵਾਬ ਨਹੀਂ ਹੈਗਾ।
ਵੈਸੇ ਤੁਸੀਂ ਹੁਣ ਇੱਕ ਗੱਲ ਕਹੀ ਸੀ, ਹੱਥ ਤੇ ਵੈਸੇ ਹੋਇਆ ਕੀ ਤੁਹਾਡੇ?
ਹੱਥ ਤੇ ਮੇਰੇ ਤੁਸੀਂ ਦੇਖੋ, ਇੱਥੋਂ ਕੱਲ ਕੱਚ ਹੀ ਵੱਜਾ ਹੈ, ਮੈਂ ਚੱਕਦੀ ਚੱਕਦੀ ਤੇ ਮੇਰੇ ਹੱਥ ਵਿੱਚ ਕੱਚ ਵੱਜਾ ਹੈ। ਸਾਨੂੰ ਉਹ ਵੀ ਚੁੱਕਣਾ ਪੈਂਦਾ ਹੈ। ਅਸੀਂ ਇੱਥੇ ਸਫਾਈ ਲਈ ਵੀ ਲਾਏ ਹੋਏ ਆ, ਕਿਉਂਕਿ ਸਾਨੂੰ ਤਾਂ ਚੱਕਣਾ ਪੈਂਦਾ ਹੈ, ਇਹ ਪੈਰ ਮਾਰਦੇ ਆ, ਇਹਨਾਂ ਦੇ ਪੈਰਾਂ 'ਚ ਵੜਦਾ ਹੈ। ਤੇ ਇਹਨਾਂ ਦਾ ਇਲਾਜ ਵੀ ਅਸੀਂ ਖੁਦ ਕਰਵਾਉਂਦੇ ਹਾਂ, ਇਹਨਾਂ ਦਾ ਇਲਾਜ ਵੀ ਕਰਵਾਈਦਾ ਹੈ, ਡਾਕਟਰ ਵੀ ਰੱਖਿਆ ਹੋਇਆ। ਬਾਕੀ ਜਿਹੜੀ ਦੁਨੀਆ ਹੈਗੀ ਹੈ, ਦੁਨੀਆ ਨੂੰ ਆਪਾਂ ਦੁਨੀਆ ਤੋਂ ਜਿੱਤ ਨਹੀਂ ਸਕਦੇ। ਮੈਨੂੰ ਦੁਨੀਆ ਨਾਲ ਕੋਈ ਨਹੀਂ ਹੈਗਾ, ਅਸੀਂ ਆਪਾਂ ਨੂੰ ਖਵਾਉਂਦੇ ਪਏ ਹਾਂ, ਪਰ ਇਹ ਹੈਗਾ ਵੀ ਜੇ ਕੋਈ ਖਵਾਉਂਦਾ ਪਿਆ ਉਹਨੂੰ ਖਵਾਉਣ ਦਿਓ, ਉਹ ਉਹਦੀ ਹੈਗੀ ਹੈ। ਹੁਣ ਇੱਥੇ ਜਿੰਨੇ ਵੀ ਹੈਗੇ ਰੋਟੀ ਪਾਉਂਦੇ ਪਏ ਆ, ਮੈਂ ਬੱਚੇ ਹੈਗੇ ਆ, ਜੇ ਬੱਚੇ ਆਉਣਗੇ ਨਾ, ਮੈਂ ਕਹੂੰਗੀ ਵੀ ਥੋੜ੍ਹਾ ਸਾਈਡ 'ਤੇ ਹੋ ਜਾਓ, ਸਾਰੇ ਰੋਟੀ ਖਾਂਦੇ ਪਏ। ਉਹ ਮੇਰੀ ਹੈਗੀ ਆ ਵੀ ਜੇ ਮੈਨੂੰ ਮੇਰੇ ਬੱਚੇ ਪੈਂਦੇ ਪਏ ਨਾ ਉਹਨਾਂ ਨੂੰ, ਤੇ ਮੈਂ ਦਬਕਾ ਮਾਰਨਾ, ਮੈਂ ਉਹਨਾਂ ਨੂੰ ਛੁਡਾਉਣਾ ਹੈਗਾ। ਪਹਿਲੀ ਗੱਲ ਤਾਂ ਇਹ ਪੈਂਦੇ ਨਹੀਂ, ਇਹ ਬਿਲਕੁਲ ਫਰੈਂਡਲੀ ਹੈਗੇ, ਇਹ ਨਹੀਂ ਪੈਂਦੇ ਨਹੀਂ ਹੈਗੇ।
ਬਹੁਤ ਬਹੁਤ ਧੰਨਵਾਦ ਜੀ ਗੱਲਬਾਤ।
ਓਕੇ ਜੀ, ਓਕੇ, thank you ਜੀ।
ਸੋ ਇਹ ਸਨ mandeep kaur ਹੋਣੀ, ਜਿਨ੍ਹਾਂ ਦੇ ਵੱਲੋਂ ਲੋਕਡਾਊਨ ਤੋਂ ਜਿਹੜੀ ਸੇਵਾ ਆ ਉਹ ਸ਼ੁਰੂ ਕੀਤੀ ਗਈ ਸੀ ਤੇ ਉਸ ਵੇਲੇ ਜਿਹੜੇ ਡੋਗ ਨੂੰ ਫੀਡ ਜਿਹੜੀ ਆ ਦਿੱਤੀ ਜਾਂਦੀ ਸੀ, ਉਸ ਵੇਲੇ 10 ਤੋਂ 15 ਡੋਗ ਹੁੰਦੇ ਸੀ ਜਿਨ੍ਹਾਂ ਨੂੰ ਇਹ ਫੀਡ ਕਰਦੇ ਸੀਗੇ। ਖਾਣਾ ਜਿਹੜਾ ਆ ਉਹ ਇੱਥੇ ਦੇ ਕੇ ਜਾਂਦੇ ਸੀਗੇ, ਡੋਗ ਖਾਂਦੇ ਸੀਗੇ ਤੇ ਉਦੋਂ ਤੋਂ ਸੇਵਾ ਚੱਲਦੀ ਆ ਰਹੀ ਤੇ ਅੱਜ 6 ਸਾਲ ਜਿਹੜਾ ਉਹਨਾਂ ਨੂੰ ਹੋ ਚੱਲੇ ਨੇ ਤੇ ਡੋਗਸ ਦੀ ਜਿਹੜੀ ਗਿਣਤੀ ਹੈ ਉਹਨਾਂ ਦੇ ਵਿੱਚ ਵੀ ਵਾਧਾ ਹੋ ਗਿਆ ਤੇ ਲਗਾਤਾਰ ਜਿਹੜੇ ਇਹਨਾਂ ਦੇ ਨਾਲ ਸਾਥ ਦੇਣ ਵਾਲੇ ਲੋਕ ਨੇ ਉਹ ਵੀ ਲਗਾਤਾਰ ਵੱਧ ਰਹੇ ਨੇ। ਤੇ ਤੁਹਾਨੂੰ ਇਹ ਜਿਹੜੀ ਸਟੋਰੀ ਹੈ ਕਿਹੋ ਜਿਹੀ ਲੱਗੀ? ਲੋਕ ਜਿਹੜੇ ਨੇ ਉਹ ਡੋਗਸ ਨੂੰ ਦੇਖ ਕੇ ਗਾਲਾਂ ਜ਼ਰੂਰ ਕੱਢਦੇ ਹੈਗੇ ਨੇ, ਪਰ ਉਸ ਨੂੰ ਖਾਣਾ ਨਹੀਂ ਦਿੰਦੇ, ਰੋਟੀ ਨਹੀਂ ਦਿੰਦੇ, ਪੀਣ ਨੂੰ ਪਾਣੀ ਜਿਹੜਾ ਆ ਉਹ ਨਹੀਂ ਦਿੰਦੇ। ਪਰ ਇਹਨਾਂ ਦੇ ਵੱਲੋਂ ਇੱਕ ਗੱਲ ਕਹੀ ਗਈ ਹੈ ਕਿ ਜੇਕਰ ਤੁਸੀਂ ਉਸ ਨੂੰ ਖਾਣਾ ਪਾਣੀ ਨਹੀਂ ਦੇ ਸਕਦੇ ਤੇ ਉਸ ਨੂੰ ਗਾਲ ਵੀ ਨਾ ਕੱਢੋ।